ਚਲੋ ਇੱਥੇ ਬੈਠੇ ਹਾਂ ਅਸੀਂ, ਆਹ ਖਾਣਾ ਬਣਾ ਰਹੇ ਸੀਗੇ ਇੱਥੇ, ਇਹਨਾਂ ਨੇ ਆਹ ਜਿਹੜੀ ਫੋਟੋ ਤੁਸੀਂ ਦੇਖ ਸਕਦੇ ਹੋ ਇਹਨੂੰ ਕਲਿੱਕ ਕਰਿਆ, ਸਾਨੂੰ ਤਾਂ ਪਤਾ ਵੀ ਨਹੀਂ ਲੱਗਿਆ। ਅਤੇ ਅਗਲੇ ਦਿਨ ਸੁਬਾਹ ਦੇ ਵੀ ਇੱਕ ਕੰਮ ਕਰੋ, ਇਹਦਾ ਤੁਸੀਂ ਪੋਸਟਰ ਕਢਾ ਕੇ ਲਿਆਓ ਅਤੇ ਇਸ ਤਰ੍ਹਾਂ ਕਰਕੇ ਵੀ Bhane Di Rasoe ਦਾ ਨਾਮ ਜਿਹੜਾ ਹੈਗਾ ਉਹ ਇਹਨਾਂ ਦੀ ਦੇਣ ਹੀ ਹੈ। ਅਤੇ ਉਸ ਤੋਂ ਬਾਅਦ ਜਿਹੜਾ ਇਸੇ ਤਰ੍ਹਾਂ ਸਿਲਸਿਲਾ ਚੱਲੀ ਜਾਂਦਾ ਸਾਡੀ ਸਾਰੀ ਟੀਮ ਵੱਲੋਂ।
ਬਈ ਸਕੂਨ ਦਿੰਦੀਆਂ ਨੇ ਇਹ ਚੀਜ਼ਾਂ?
ਹਾਂ, ਸਕੂਨ ਤਾਂ ਜੀ ਦਿੰਦੀਆਂ ਹੀ ਆ ਵੀ ਜਿਹੜੇ ਆਪਣਾ ਸਾਰੀ ਦਿਹਾੜੀ ਮੰਨ ਲਓ ਤੁਸੀਂ ਥੱਕ ਜਾਂਦੇ ਆ, ਹੈ ਨਾ, ਕਵਰੇਜ ਕਰਦੇ ਆ, ਲੱਗਦਾ ਵੀ ਅੱਗੋਂ ਜਦੋਂ ਆਉਣੇ ਕਰਦੇ ਆ ਇੱਥੇ, ਪਹਿਲਾਂ ਤਾਂ ਜਦੋਂ ਆਉਂਦੇ ਆ ਕਹਿੰਦੇ ਯਾਰ ਪਾਣੀ ਪੀ ਕੇ ਯਾਰ 10 ਕੁ ਮਿੰਟ ਰੁਕ ਜਾ, ਕਿਰਾਂ ਪੈ ਜਾਈਏ ਮਾੜਾ ਜਿਹਾ, ਫਿਰ ਚਾਹ ਪੀਵਾਂਗੇ, ਹੈ ਨਾ। ਤਾਂ ਮਤਲਬ ਇੱਥੇ ਆ ਕੇ ਹਰੇਕ ਬੰਦੇ ਨੂੰ ਇਹ ਹੁੰਦਾ ਵੀ ਥੋੜ੍ਹਾ ਜਿਹਾ ਰਿਲੈਕਸ ਮਹਿਸੂਸ ਕਰਦਾ ਇੱਥੇ ਆ ਕੇ, ਅਤੇ ਉਦੋਂ ਲੱਗਦਾ ਵੀ ਯਾਰ ਵੀ ਆਹ ਸੇਵਾ ਵੀ ਸੋਚਿਆ ਨਹੀਂ ਸੀ ਕਦੇ ਵੀ ਇਸ ਤਰ੍ਹਾਂ ਵੀ ਇਹ ਨਹੀਂ ਗਾ ਵੀ ਆਪਾਂ ਐਵੇਂ ਹੁਣ ਤੁਹਾਨੂੰ ਝੂਠ ਮਾਰੀ ਜਾਈਏ ਵੀ ਅਸੀਂ ਪਹਿਲਾਂ ਹੀ ਮਿਥਿਆ ਸੀ ਜੀ ਐਂ ਕਰਾਂਗੇ। ਇਹ ਕੋਈ ਕੁਦਰਤ ਵੱਲੋਂ ਹੀ ਸਾਨੂੰ ਸੇਵਾ ਦਾ ਮੌਕਾ ਮਿਲਿਆ ਅਤੇ ਅਸੀਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਮਹਿਸੂਸ ਕਰਦੇ ਹਾਂ।
ਅੱਜ ਨੈੱਟ ਦੇ ਉੱਤੇ ਸਰਚ ਕਰਦੇ ਤੇ ਫੋਟੋ ਨਾਲ ਦੀ ਨਾਲ ਸਾਡੇ ਸਾਹਮਣੇ ਆ ਜਾਂਦੀ ਹੈ। ਇਹ ਦਿਮਾਗ 'ਚ ਥਾਟ ਕਿਵੇਂ ਆਉਂਦਾ ਕਿ ਮੈਂ ਫੋਟੋਆਂ ਖਿੱਚਾਂ?
ਪੁੱਤਰ, ਵਾਹਿਗੁਰੂ ਨੇ ਇੱਕ ਕਲਾ ਦਿੱਤੀ ਹੈ, ਉਹਦਾ ਮੈਂ ਇਸਤੇਮਾਲ ਕਰਦਾ। ਸ਼ੁਰੂ ਤੋਂ ਜੇ ਆਪਾਂ ਪਿੱਛੇ ਨਿਗਾਹ ਮਾਰੀਏ ਪੰਜਾਬ ਦੀ, ਤੁਹਾਡੇ ਕੋਲ ਫੋਟੋਗ੍ਰਾਫੀ ਬਹੁਤ ਘੱਟ ਹੈ ਅੰਦੋਲਨਾਂ ਦੀ। ਵੱਡੇ ਵੱਡੇ ਅੰਦੋਲਨ ਹੋਏ ਆ ਪੰਜਾਬ ਦੇ ਵਿੱਚ, ਬਸ ਦਿੱਲੀ ਅੰਦੋਲਨ ਚੱਲਿਆ, ਉੱਥੇ ਵਗ ਗਿਆ ਪੁੱਤਰ, ਮੈਂ ਫੋਟੋਗ੍ਰਾਫੀ ਕਰਨ ਲੱਗ ਗਈ, ਤੁਹਾਡੇ ਵਰਗੇ ਬੱਚੇ ਉਤਸ਼ਾਹ ਕਰਨ ਲੱਗ ਗਏ, ਮੇਰਾ ਹੌਸਲਾ ਵੱਧ ਗਿਆ। ਕਿਉਂਕਿ ਮੇਰੀ ਸੋਚ ਇਹ ਹੈ ਵੀ ਸਾਡੇ ਜਿਹੜੇ ਆਉਣ ਵਾਲੇ ਬੱਚੇ ਹੈ ਉਹ ਦੇਖਣ ਵੀ ਸਾਡੇ ਬਜ਼ੁਰਗ ਕਿੱਦਾਂ ਲੜਦੇ ਰਹੇ ਹੈ, ਕਿਸ ਤਰ੍ਹਾਂ ਵਹਿੰਦੇ ਰਹੇ ਹੈ। ਵੀਡੀਓ ਬਹੁਤ ਬਣਦੀ ਹੈ ਪਰ ਫੋਟੋਗ੍ਰਾਫੀ ਬਹੁਤ ਘੱਟ ਲੋਕ ਕਰਦੇ ਆ। ਵੀ 20-22 ਸਾਲ ਮੈਂ ਕੈਮਰਾ ਨਹੀਂ ਚੱਕਿਆ, ਉਹ ਤਾਂ ਮੋਰਚੇ ਨੇ, ਦਿੱਲੀ ਮੋਰਚੇ ਨੇ ਚੁਕਾਇਆ ਦੁਬਾਰੇ। ਫੇਰ ਉੱਥੋਂ ਤੁਹਾਨੂੰ ਦੱਸਿਆ ਨੇ ਵਿੱਚ ਕੁਝ ਤਸਵੀਰਾਂ ਉੱਥੇ ਐਸੀਆਂ ਸੀ ਜਿਹੜੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਵੀ ਲਾਈਕ ਕਰੀਆਂ ਸੀ। ਉੱਥੋਂ ਮੇਰਾ ਉਤਸ਼ਾਹ ਵੱਧਦਾ ਰਿਹਾ ਥੋੜ੍ਹਾ ਜਿਹਾ।
ਇੱਥੇ Bhane Di Rasoe ਬਣਾਈ ਬੈਠਾ ਹੈ, ਬਾਹਰ ਬਿਨਾਂ ਕਿਸੇ ਲਾਲਚ ਤੋਂ ਡਾਕਟਰ ਦਵਾਈਆਂ ਦੇਈ ਜਾਂਦੇ ਨੇ, ਉਸ ਤੋਂ ਬਾਹਰ ਬਿਨਾਂ ਕਿਸੇ ਲਾਲਚ ਤੋਂ ਲੰਗਰ ਚੱਲੀ ਜਾਂਦੇ ਨੇ। ਤੁਸੀਂ ਬਿਨਾਂ ਕਿਸੇ ਲਾਲਚ ਤੋਂ ਲੱਖਾਂ ਰੁਪਏ ਦਾ ਕੈਮਰਾ ਚੱਕ ਕੇ ਆਪਣੇ ਹੱਥ ਦੇ ਵਿੱਚ ਸਪੈਸ਼ਲ ਟਾਈਮ ਕੱਢ ਕੇ, ਮੈਨੂੰ ਲੱਗਦਾ ਖੁਦ ਖਰਚਾ ਕਰਕੇ ਆਉਂਦੇ ਹੋਵੋਗੇ। ਇਹ ਇੱਕ ਸਿੱਖ ਦੇ ਵਿੱਚ ਇਹ ਚੀਜ਼ਾਂ ਕਿੱਥੋਂ ਆ ਜਾਂਦੀਆਂ ਨੇ?
ਦੇਖੋ, ਸਾਡੇ ਪੰਜਾਬ ਦੀ ਮਿੱਟੀ ਦੇ ਵਿੱਚ ਕੁਝ ਐਸਾ ਮੈਨੂੰ ਨਹੀਂ ਪਤਾ ਕੀ ਹੈ, ਜੇ ਜਿੱਥੇ ਵੀ ਜੰਗ ਲੜਦੀ ਹੈ ਉਹਦੇ ਵਿੱਚ ਕੁਝ ਫੌਜੀ ਨਿਰਸਵਾਰਥ ਹੁੰਦੇ ਆ, ਸਵਾਰਥੀ ਨਹੀਂ ਹੁੰਦੇ ਸਾਰੇ ਵੀ ਸਾਰੇ ਤਨਖਾਹਾਂ ਲੈਣ ਵਾਲੇ ਹੈ, ਕੁਝ ਬਗੈਰ ਤਨਖਾਹਾਂ ਤੋਂ ਵੀ ਆਪਦਾ ਸਰੀਰ ਵਾਰਨ ਵਾਲੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਦਰਦ ਹੁੰਦਾ ਆਪਣੇ ਲੋਕਾਂ ਦਾ, ਆਉਣ ਵਾਲੇ ਪੀੜ੍ਹੀ ਦਾ ਦਰਦ ਹੁੰਦਾ ਹੈ। ਸਾਡੇ ਮੌਜੂਦ ਹਾਲਾਤ ਐਸੇ ਹੋਏ ਵੇ ਆ ਪੰਜਾਬ 'ਚ ਵੀ ਜਿਹੜੇ ਕਿ ਬਹੁਤ ਹੀ ਖਤਰਨਾਕ ਆ ਸਾਡੇ ਆਉਣ ਵਾਲੀ ਪੀੜ੍ਹੀ ਲਈ।
ਇਹ ਜਦੋਂ ਅਸੀਂ ਇਸ ਉਮਰ ਦੇ ਵਿੱਚੋਂ ਪਹੁੰਚ ਜਾਂਦੇ ਹਾਂ ਤਾਂ ਸਾਡਾ ਜੀ ਕਰਦਾ ਕਿ ਅਸੀਂ ਬੈੱਡ ਦੇ ਉੱਤੇ ਬਹਿ ਕੇ ਆਰਾਮ ਕਰੀਏ, ਅਸੀਂ ਏਸੀ ਦੇ ਵਿੱਚ ਹੋਈਏ, ਪੱਖੇ ਦੇ ਨੀਚੇ ਬੈਠੀਏ। ਫਿਰ ਉਹ ਕਿਹੜੀ ਇੱਕ ਪਾਵਰ ਹੈ ਜਾਂ ਕਿਹੜੀ ਇੱਕ ਤਾਕਤ ਹੈ ਜਿਹੜੀ ਇਸ ਮੋਰਚੇ ਤੇ ਲਿਆ ਕੇ ਫਿਰ ਤੋਂ ਤੁਹਾਨੂੰ ਮਜਬੂਰ ਕਰਦੀ ਹੈ ਕਿ ਨਹੀਂ ਯਾਰ, ਜੋ ਵੀ ਇੱਥੇ ਹੋ ਰਿਹਾ ਮੈਂ ਉਹਦੀਆਂ ਸਾਰੀਆਂ ਫੋਟੋਆਂ ਖਿੱਚਣੀਆਂ ਨੇ ਤੇ ਉਹਦਾ ਵੀ ਇੱਕ ਇਤਿਹਾਸ ਸਿਰਜਿਆ ਜਾਵੇ ਤਾਂ ਕਿ ਇਸ ਚੀਜ਼ ਨੂੰ ਸਾਂਭਿਆ ਜਾ ਸਕੇ?
ਪੁੱਤਰ, ਮੰਜੇ ਤੇ ਬਿਮਾਰ ਹੋ ਕੇ ਮਰਨ ਨਾਲੋਂ ਤੁਸੀਂ ਆਪਣੇ ਲੋਕਾਂ ਲਈ ਕੁਝ ਕਰਕੇ ਮਰੋਗੇ ਤਾਂ ਤੁਹਾਨੂੰ ਚੰਗੀ ਗੱਲ ਹੈ। ਕੁਝ ਚੰਗਾ ਬੀਜੋਗੇ, ਉਹ ਕੁਦਰਤ ਉਹਦਾ ਚੰਗਾ ਹੀ ਫਲ ਦੇਊਗੀ। ਬਸ ਮੇਰੀ ਤਾਂ ਇਹ ਸੋਚ ਹੈ, ਮੈਂ ਕੁਝ ਚੰਗਾ ਬੀਜਣ ਦੀ ਕੋਸ਼ਿਸ਼ ਕਰ ਰਿਹਾ। ਸਫਲ ਨਾ ਸਫਲ ਹੋਣਾ ਤਾਂ ਗਰਭ 'ਚ ਪਿਆ ਆਉਣ ਵਾਲਾ ਸਮਾਂ ਦੱਸੂਗਾ।
ਸੇਵਾ ਦਾ ਇੱਕ ਸਿੱਖ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ। ਮੈਨੂੰ ਲੱਗਦਾ ਹੈ ਕਿ ਸੇਵਾ ਇੱਕ ਸਿੱਖ ਦਾ ਜਿਹੜਾ ਸਿਰਫ ਇੱਕ ਧਾਰਮਿਕ ਜ਼ਿੰਮੇਵਾਰੀ ਨਹੀਂ, ਉਹ ਉਸਦੀ ਜ਼ਿੰਦਗੀ ਦਾ ਇੱਕ ਜ਼ਰੂਰੀ ਪੱਖ ਹੈ। ਗੁਰੂ ਸਾਹਿਬ ਵੀ ਕਹਿੰਦੇ ਨੇ, ਕਹਿੰਦੇ ਜਿਹੜਾ ਬੰਦਾ ਸੇਵਾ ਕਰਦਾ ਹੈ ਉਹ ਰੱਬ ਦੇ ਨੇੜੇ ਲੱਗ ਜਾਂਦਾ ਤੇ ਉਹਨੂੰ ਸ਼ਾਇਦ ਰੱਬ ਦੀ ਪ੍ਰਾਪਤੀ ਛੇਤੀ ਹੋ ਜਾਂਦੀ ਹੈ। ਤਾਂ ਸਾਨੂੰ ਹਮੇਸ਼ਾ ਹੀ ਸਾਡੇ ਧਰਮ ਦੇ ਵਿੱਚ ਸਾਡੇ ਪੰਜਾਬੀਆਂ ਨੂੰ ਸੇਵਾ ਕਰਨੀ ਸਿਖਾਈ ਜਾਂਦੀ ਹੈ। ਤਾਂ ਅੱਜ ਅਸੀਂ ਖਨੌਰੀ ਬਾਰਡਰ ਤੇ ਮੌਜੂਦ ਹਾਂ, ਜਿੱਥੇ ਇੱਕ ਭਾਨੇ ਨਾਮ ਦੇ ਨੌਜਵਾਨ ਦੁਆਰਾ ਇੱਕ ਵੱਖਰੀ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ। ਹਾਲਾਂਕਿ ਬਹੁਤ ਸਾਰੇ ਇੱਥੇ ਚਾਹ ਦੇ ਲੰਗਰ ਲੱਗ ਰਹੇ ਨੇ, ਦਵਾਈਆਂ ਦੇ ਲੰਗਰ ਲੱਗ ਰਹੇ ਨੇ, ਹਰ ਤਰ੍ਹਾਂ ਦੀ ਚੀਜ਼ ਇੱਥੇ ਤੁਹਾਨੂੰ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਪਰ ਨੌਜਵਾਨ ਦਾ ਵੱਖਰਾ ਤਰੀਕਾ ਕੀ ਹੈ ਕਿ ਇਸ ਨੌਜਵਾਨ ਦੁਆਰਾ ਸਪੈਸ਼ਲੀ ਪੱਤਰਕਾਰ ਅਤੇ ਡਾਕਟਰਾਂ ਦੇ ਲਈ ਇੱਕ ਜੋ ਰਸੋਈ ਬਣਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਪੱਤਰਕਾਰ ਨੇ ਜਾਂ ਡਾਕਟਰ ਨੇ ਉਹ ਆਉਣ ਇੱਥੇ ਆ ਕੇ ਚਾਹ ਪਾਣੀ ਪੀਣ ਤੇ ਲੰਗਰ ਛਕਣ। ਤਾਂ ਸਾਡੇ ਨਾਲ ਭਾਨਾ ਵੀਰ ਮੌਜੂਦ ਹੈ ਤੇ ਬਾਪੂ ਜਗਦੇਵ ਸਿੰਘ ਜੀ। ਅੱਜ ਅਸੀਂ ਗੂਗਲ ਦੇ ਉੱਤੇ Kisani Andolan ਲਿਖ ਕੇ ਜੋ ਵੀ ਅਸੀਂ ਸਰਚ ਕਰਦੇ ਹਾਂ ਤੇ ਸਾਹਮਣੇ ਬੜੀਆਂ ਹੀ ਖੂਬਸੂਰਤ ਤਸਵੀਰਾਂ ਨਿਕਲ ਕੇ ਆਉਂਦੀਆਂ ਨੇ, ਤੇ ਇਹ ਜਿਹੜੀ ਦੇਣ ਹੈ ਇਹ ਬਾਪੂ ਜਗਦੇਵ ਸਿੰਘ ਜੀ ਦੀ ਹੈ। ਤੇ ਭਾਨਾ ਜੀ ਦੀ ਪੂਰੀ ਟੀਮ ਵੀ ਸਾਡੇ ਨਾਲ ਮੌਜੂਦ ਹੈ, ਅੱਜ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਭਾਨੇ ਬਾਈ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਤੁਹਾਡੀ ਸਾਰੀ ਟੀਮ ਦਾ ਇੱਥੇ ਪਹੁੰਚਣ 'ਤੇ ਬਹੁਤ ਬਹੁਤ ਧੰਨਵਾਦ।
ਭਾਨੇ ਵੀਰੇ, ਜਿਵੇਂ ਕਿ ਮੈਂ ਇੱਕ ਗੱਲ ਕੀਤੀ ਕਿ ਜਿਹੜੀ ਸੇਵਾ ਏ ਹਨਾ, ਉਹ ਇੱਕ ਸਿੱਖ, ਇੱਕ ਪੰਜਾਬੀ ਦੀ ਜ਼ਿੰਦਗੀ ਦਾ ਇੱਕ ਬੜਾ ਹੀ ਅਹਿਮ ਹਿੱਸਾ ਹੈ, ਤੇ ਤੁਸੀਂ Bhane Di Rasoe ਬਣਾ ਦਿੱਤੀ। ਇਹ ਆਈਡੀਆ ਕਿਵੇਂ ਆਉਂਦਾ ਹੈ ਕਿ ਮੈਨੂੰ ਇੱਕ ਰਸੋਈ ਬਣਾਉਣੀ ਚਾਹੀਦੀ ਹੈ? ਕਿਉਂਕਿ ਜਿਹੜੇ ਪੱਤਰਕਾਰ ਨੇ, ਡਾਕਟਰ ਨੇ, ਉਹ ਵੀ ਸੇਵਾ ਕਰਦੇ ਨੇ, ਉਹਨਾਂ ਨੂੰ ਕੋਲ ਟਾਈਮ ਨਹੀਂ ਹੁੰਦਾ ਚਾਹ ਪਾਣੀ ਪੀਣ ਦਾ, ਪਰ ਤੁਸੀਂ ਇਹ ਸਪੈਸ਼ਲੀ ਉਹਨਾਂ ਦੇ ਲਈ ਇਹ ਰਸੋਈ ਬਣਾ ਦਿੱਤੀ, ਇਹ ਆਈਡੀਆ ਕਿਵੇਂ ਆਇਆ?
ਦੇਖੋ ਜੀ, ਜਦੋਂ ਵੀ ਇੱਥੇ ਆਪਾਂ 13 ਫਰਵਰੀ ਤੋਂ ਮੌਜੂਦ ਸੀਗੇ, ਪਹਿਲਾਂ ਸਟੇਜ ਅੱਗੇ ਹੁੰਦੀ ਸੀ ਅਤੇ 26 ਨਵੰਬਰ ਤੋਂ ਜਦੋਂ ਪ੍ਰਧਾਨ ਜੀ ਮਰਨ ਵਰਤ 'ਤੇ ਬੈਠੇ ਆ, ਤਾਂ ਸੁਬਾਹ ਉਹਨਾਂ ਨੂੰ ਜਦੋਂ ਇੱਥੋਂ ਮਤਲਬ ਡਿਟੇਨ ਕੀਤਾ ਗਿਆ, ਤਾਂ ਉਸ ਤੋਂ ਬਾਅਦ ਥੋੜ੍ਹਾ ਜਿਹਾ ਮਾਹੌਲ ਜਿਹੜਾ ਉਸ ਹਿਸਾਬ ਦਾ ਬਣ ਗਿਆ। ਇੱਥੇ ਡਾਕਟਰੀ ਟੀਮ ਵੀ ਐਕਟਿਵ ਹੋ ਗਈ, ਪੱਤਰਕਾਰ ਭਾਈਚਾਰਾ ਵੀ ਜਿਹੜਾ ਆਉਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਜਦੋਂ ਪ੍ਰਧਾਨ ਜੀ ਇੱਥੇ ਆਏ DMC ਚੋਂ, ਪੱਤਰਕਾਰ ਭਾਈਚਾਰਾ ਹੋਰ ਆਉਣ ਲੱਗ ਪਿਆ, ਇੱਥੇ ਰੁਕ ਜਾਂਦੇ ਸੀ। ਚਲੋ ਉਹਨਾਂ ਨੂੰ ਬੇਨਤੀ ਕਰੀ ਵੀ ਤੁਸੀਂ ਇੱਥੇ ਚਾਹ ਪਾਣੀ ਸਾਡੇ ਕੋਲੋਂ ਪੀ ਲਿਆ ਕਰੋ, ਲੰਗਰ ਛਕ ਲਿਆ ਕਰੋ। ਤਾਂ ਉਹ ਪ੍ਰਧਾਨ ਜੀ ਕੋਲੇ ਜਦੋਂ ਜਾਂਦੇ ਸੀ ਤਾਂ ਉਹ ਪ੍ਰਧਾਨ ਜੀ ਦਾ ਸੁਭਾਅ ਜਿਹੜਾ ਉਹ ਪਹਿਲੇ ਦਿਨ ਉਹਨਾਂ ਨੇ ਪੁੱਛਣਾ ਵੀ ਕਾਕਾ ਜੀ ਤੁਸੀਂ ਚਾਹ ਪਾਣੀ ਪੀ ਲਿਆ, ਪ੍ਰਸ਼ਾਦਾ ਛਕ ਕੇ ਜਾਇਓ ਜੀ। ਤਾਂ ਉਹ ਇੱਕ ਦੋ ਵੀਰਾਂ ਨੇ ਮਤਲਬ ਕਹਿ ਤਾ ਜੀ ਅਸੀਂ ਭਾਨੇ ਤੋਂ ਚਾਹ ਪਾਣੀ ਪੀ ਆਏ ਹਾਂ, ਕੋਈ ਗੱਲ ਨਹੀਂ ਅਸੀਂ ਚੱਲੇ ਹਾਂ। ਉਹ ਚਲੋ ਫਿਰ ਉਹਨਾਂ ਨੇ ਡਿਊਟੀ ਲਾਤੀ ਸਾਡੀ ਵੀ ਇਹ ਤੁਹਾਡੀ ਭਾਈ ਡਿਊਟੀ ਆ, ਵੀ ਤੁਸੀਂ ਚਾਹ ਪਾਣੀ ਪਿਆਉਣਾ, ਹੋਰ ਤੁਹਾਨੂੰ ਕੋਈ ਕੰਮ ਆਖੀ ਜਾਵੇ ਤੁਸੀਂ ਨਹੀਂ ਜਾਣਾ ਗਾ। ਚਲੋ ਇਸੇ ਤਰ੍ਹਾਂ ਜਿਹੜਾ ਇਹ ਮਤਲਬ ਸਿਲਸਿਲਾ ਚੱਲਦਾ ਰਿਹਾ। ਉਸ ਤੋਂ 30 ਤਰੀਕ ਦੇ 30 ਨੰਬਰ ਦੇ ਆਸ-ਪਾਸ ਬਾਬਾ Jagdev Singh Tappa ਜੀ ਇੱਥੇ ਮਤਲਬ ਆਉਂਦੇ ਆ ਮੋਰਚੇ ਦੇ ਵਿੱਚ। ਇਹਨਾਂ ਨਾਲ ਮੰਨ ਲਓ 2020 ਵਾਲੇ ਅੰਦੋਲਨ ਤੋਂ ਜੁੜੇ ਹੋਏ ਆ, ਤਾਂ ਇਹਨਾਂ ਨੇ ਸੰਪਰਕ ਕਰਿਆ ਤੇ ਅਸੀਂ ਕਿਹਾ ਵੀ ਇਸ ਜਗ੍ਹਾ 'ਤੇ ਆ ਜਾਓ ਬਾਬਾ ਜੀ ਤੁਸੀਂ। ਚਲੋ ਇੱਥੇ ਬੈਠੇ ਅਸੀਂ ਆਹ ਖਾਣਾ ਬਣਾ ਰਹੇ ਸੀਗੇ ਇੱਥੇ, ਇਹਨਾਂ ਨੇ ਆਹ ਜਿਹੜੀ ਫੋਟੋ ਤੁਸੀਂ ਦੇਖ ਸਕਦੇ ਹੋ ਇਹਨੂੰ ਕਲਿੱਕ ਕਰਿਆ, ਸਾਨੂੰ ਤਾਂ ਪਤਾ ਵੀ ਨਹੀਂ ਲੱਗਿਆ। ਤੇ ਅਗਲੇ ਦਿਨ ਸੁਬਾਹ ਦੇ ਵੀ ਇੱਕ ਕੰਮ ਕਰੋ, ਇਹਦਾ ਤੁਸੀਂ ਪੋਸਟਰ ਕਢਾ ਕੇ ਲਿਆਓ, ਤੇ ਇਸ ਤਰ੍ਹਾਂ ਕਰਕੇ ਵੀ Bhane Di Rasoe ਦਾ ਨਾਮ ਜਿਹੜਾ ਹੈਗਾ ਉਹ ਇਹਨਾਂ ਦੀ ਦੇਣ ਹੀ ਆ। ਤੇ ਉਸ ਤੋਂ ਬਾਅਦ ਜਿਹੜਾ ਇਸੇ ਤਰ੍ਹਾਂ ਸਿਲਸਿਲਾ ਚੱਲੀ ਜਾਂਦਾ ਸਾਡੀ ਸਾਰੀ ਟੀਮ ਵੱਲੋਂ, ਪੱਤਰਕਾਰ ਭਾਈਚਾਰੇ ਦੀ ਤੇ ਡਾਕਟਰਾਂ ਦੀ, ਕਿਉਂਕਿ ਪੱਤਰਕਾਰ ਭਾਈਚਾਰੇ ਦਾ ਇਸ ਅੰਦੋਲਨ ਨੂੰ ਇੱਥੋਂ ਤੱਕ ਲਿਜਾਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਤੇ ਦੂਜੇ ਪਾਸੇ ਜੇ ਕਿਸੇ ਕੋਈ ਕਿਸਾਨ ਬਿਮਾਰ ਹੋ ਜਾਂਦਾ ਜਾਂ ਕੁਛ ਵੀ, ਡਾਕਟਰ ਸਾਹਿਬਾਨ ਦੀ ਟੀਮ ਆ ਜਿਹੜੀ ਇੱਥੇ 24 ਘੰਟੇ ਹਾਜ਼ਰ ਰਹਿੰਦੀ ਆ। ਚਲੋ ਉਹ ਇੰਨੀ ਸੇਵਾ ਕਰਦੇ ਆ ਤੇ ਚਾਹ ਪਾਣੀ ਪਿਆਉਣ ਦਾ ਵੈਸੇ ਵੀ ਆਪਣਾ ਫਰਜ਼ ਸੀ, ਤੇ ਚਲੋ ਡਿਊਟੀ ਲੱਗ ਗਈ ਤਾਂ ਹੁਣ ਉਹਨੂੰ ਬਾਖੂਬੀ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਬਈ ਸਕੂਨ ਦਿੰਦੀਆਂ ਨੇ ਇਹ ਚੀਜ਼ਾਂ?
ਹਾਂ, ਸਕੂਨ ਤਾਂ ਜੀ ਦਿੰਦੀਆਂ ਹੀ ਆ ਵੀ ਜਿਹੜੇ ਆਪਣਾ ਸਾਰੀ ਦਿਹਾੜੀ ਮੰਨ ਲਓ ਤੁਸੀਂ ਥੱਕ ਜਾਂਦੇ ਆ, ਹੈ ਨਾ, ਕਵਰੇਜ ਕਰਦੇ ਆ, ਲੱਗਦਾ ਵੀ ਉਹ ਅੱਗੋਂ ਜਦੋਂ ਆਉਣੇ ਕਰਦੇ ਆ ਇੱਥੇ, ਪਹਿਲਾਂ ਤਾਂ ਜਦੋਂ ਆਉਂਦੇ ਆ ਆਖਦੇ ਨੇ ਯਾਰ ਪਾਣੀ ਪੀ ਕੇ ਯਾਰ 10 ਕੁ ਮਿੰਟ ਰੁਕ ਜਾ, ਕਿ ਨਾ ਪੈ ਜਾਈਏ ਮਾੜਾ ਜਿਹਾ, ਫਿਰ ਚਾਹ ਪੀਵਾਂਗੇ, ਹੈ ਨਾ। ਤਾਂ ਮਤਲਬ ਇੱਥੇ ਆ ਕੇ ਹਰੇਕ ਬੰਦੇ ਨੂੰ ਇਹ ਹੁੰਦਾ ਵੀ ਥੋੜ੍ਹਾ ਜਿਹਾ ਰਿਲੈਕਸ ਮਹਿਸੂਸ ਕਰਦਾ ਇੱਥੇ ਆ ਕੇ, ਅਤੇ ਉਦੋਂ ਲੱਗਦਾ ਵੀ ਯਾਰ ਵੀ ਆਹ ਸੇਵਾ ਵੀ ਸੋਚਿਆ ਨਹੀਂ ਸੀ ਕਦੇ ਵੀ ਇਸ ਤਰ੍ਹਾਂ, ਵੀ ਇਹ ਨਹੀਂ ਗਾ ਵੀ ਆਪਾਂ ਐਵੇਂ ਹੁਣ ਤੁਹਾਨੂੰ ਝੂਠ ਮਾਰੀ ਜਾਈਏ ਵੀ ਅਸੀਂ ਪਹਿਲਾਂ ਹੀ ਮਿਥਿਆ ਸੀ ਜੀ ਐਂ ਕਰਾਂਗੇ। ਇਹ ਕੋਈ ਕੁਦਰਤ ਵੱਲੋਂ ਹੀ ਸਾਨੂੰ ਸੇਵਾ ਦਾ ਮੌਕਾ ਮਿਲਿਆ ਅਤੇ ਅਸੀਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਮਹਿਸੂਸ ਕਰਦੇ।
ਜਿਹੜਾ ਪਹਿਲਾਂ ਅੰਦੋਲਨ ਸੀਗਾ ਉੱਥੇ ਇੱਕ ਬੇਬੇ ਦੀ ਰਸੋਈ ਮਸ਼ਹੂਰ ਹੋਈ, ਕਿਤੇ ਇਹ ਆਈਡੀਆ ਉੱਥੋਂ ਤਾਂ ਨਹੀਂ ਆਇਆ ਕਿ ਯਾਰ ਕਿ ਨਹੀਂ ਯਾਰ ਕਿ ਸਾਨੂੰ ਵੀ ਕੁਛ ਨਾ ਕੁਛ ਐਵੇਂ ਦਾ ਕਰਨਾ ਚਾਹੀਦਾ ਹੈ?
ਨਹੀਂ, ਇਹ ਆਈਡੀਏ ਬਾਰੇ ਤਾਂ ਹੁਣ ਜਾਂ ਤਾਂ ਸਾਡੇ ਬਾਬਾ ਜੀ ਦੱਸ ਸਕਦੇ ਆ, ਕਿਉਂਕਿ ਤੁਹਾਨੂੰ ਮੈਂ ਦੱਸਿਆ ਵੀ ਇਹ ਫੋਟੋ ਵੀ ਇਹਨਾਂ ਨੇ ਕਲਿੱਕ ਕਰੀ, ਅਤੇ ਇਹ ਤਾਂ ਹੁਣ ਇਸ ਗੱਲ ਦਾ ਤਾਂ ਇਹ ਦੱਸ ਸਕਦੇ ਆ। ਸਾਡੇ ਨਾਲ ਤਾਂ ਇਹ ਜਿਹੜਾ ਅਚਨਚੇਤ ਸਾਨੂੰ ਸੇਵਾ ਮਿਲੀ ਆ ਅਤੇ ਅਸੀਂ ਇਹਨੂੰ ਪੂਰੀ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਬਾਪੂ ਜੀ, ਕੀ ਹਾਲ ਚਾਲ ਨੇ ਜੀ? ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਅਸੀਂ ਜਿਵੇਂ ਮੈਂ ਪਹਿਲਾਂ ਜਦੋਂ ਤੁਹਾਡੇ ਬਾਰੇ ਮੈਂ ਗੱਲ ਕਰ ਰਿਹਾ ਸੀ ਤੇ ਮੈਂ ਕਿਹਾ ਕਿ ਜਿਹੜੀਆਂ ਵੀ ਅਸੀਂ ਨੈੱਟ ਦੇ ਉੱਤੇ ਫੋਟੋਆਂ ਸਰਚ ਕਰਦੇ ਹਾਂ ਉਹ ਤੁਹਾਡੀ ਦੇਣ ਆ। ਬਾਪੂ ਜੀ, ਮੈਂ ਜਾਣਨਾ ਚਾਹੁੰਦਾ ਕਿ ਇੱਕ ਦਿਮਾਗ 'ਚ ਥੋਟ ਕਿਵੇਂ ਆਉਂਦਾ ਹੈ ਕਿ ਮੈਨੂੰ ਇਸ ਚੀਜ਼ ਨੂੰ ਇੱਕ ਇਤਿਹਾਸ ਬਣਾ ਕੇ ਸਾਂਭਣ ਦੀ ਜ਼ਰੂਰਤ ਆ ਫੋਟੋਆਂ ਦੇ ਰੂਪ ਦੇ ਵਿੱਚ। ਅੱਜ ਨੈੱਟ ਦੇ ਉੱਤੇ ਸਰਚ ਕਰਦੇ ਤੇ ਫੋਟੋ ਨਾਲ ਦੀ ਨਾਲ ਸਾਡੇ ਸਾਹਮਣੇ ਆ ਜਾਂਦੀ ਆ। ਇਹ ਦਿਮਾਗ 'ਚ ਥੋਟ ਕਿਵੇਂ ਆਉਂਦਾ ਕਿ ਮੈਂ ਫੋਟੋਆਂ ਖਿੱਚਾਂ?
ਪੁੱਤਰ, ਵਾਹਿਗੁਰੂ ਨੇ ਇੱਕ ਕਲਾ ਦਿੱਤੀ ਹੈ, ਉਹਦਾ ਮੈਂ ਇਸਤੇਮਾਲ ਕਰਦਾ। ਸ਼ੁਰੂ ਤੋਂ ਜੇ ਆਪਾਂ ਪਿੱਛੇ ਨਿਗਾਹ ਮਾਰੀਏ ਪੰਜਾਬ ਦੀ, ਤੁਹਾਡੇ ਕੋਲ ਫੋਟੋਗ੍ਰਾਫੀ ਬਹੁਤ ਘੱਟ ਹੈ ਅੰਦੋਲਨਾਂ ਦੀ। ਵੱਡੇ ਵੱਡੇ ਅੰਦੋਲਨ ਹੋਏ ਆ ਪੰਜਾਬ ਦੇ ਵਿੱਚ, ਬਸ ਦਿੱਲੀ ਅੰਦੋਲਨ ਚੱਲਿਆ, ਉੱਥੇ ਵਗ ਗਿਆ ਪੁੱਤਰ, ਮੈਂ ਫੋਟੋਗ੍ਰਾਫੀ ਕਰਨ ਲੱਗ ਗਈ, ਤੁਹਾਡੇ ਵਰਗੇ ਬੱਚੇ ਉਤਸ਼ਾਹ ਕਰਨ ਲੱਗ ਗਏ, ਮੇਰਾ ਹੌਸਲਾ ਵੱਧ ਗਿਆ।
ਘਰੋਂ ਹੀ ਸੋਚ ਕੇ ਤੁਰੇ ਸੀ?
ਹਾਂ, ਘਰੋਂ ਸੋਚ ਕੇ ਤੁਰਿਆ ਸੀ, ਕਿਉਂਕਿ ਮੈਂ ਇਹੀ ਕਰ ਸਕਦਾ ਸੀ ਇਸ ਮੋਰਚੇ ਦੇ, ਇਹ ਜੰਗ ਦੇ ਵਿੱਚ ਮੈਂ ਵੀ ਇੱਕ ਫੌਜੀ ਆ ਯਾਰ, ਮੈਂ ਵੀ ਹਿੱਸਾ ਪਾਉਣਾ ਸੀ ਆਪਣਾ, ਉਹ ਹਿੱਸਾ ਮੈਂ ਫੋਟੋਗ੍ਰਾਫੀ ਰਾਹੀਂ ਪਾ ਰਿਹਾ, ਨਿਰਸਵਾਰਥ ਪਾ ਰਿਹਾ, ਕੋਈ ਸਵਾਰਥ ਨਹੀਂ ਮੇਰਾ ਇਹਦੇ ਵਿੱਚ। ਕਿਉਂਕਿ ਮੇਰੀ ਸੋਚ ਇਹ ਹੈ ਵੀ ਸਾਡੇ ਜਿਹੜੇ ਆਉਣ ਵਾਲੇ ਬੱਚੇ ਹੈ ਉਹ ਦੇਖਣ ਵੀ ਸਾਡੇ ਬਜ਼ੁਰਗ ਕਿੱਦਾਂ ਲੜਦੇ ਰਹੇ ਹੈ, ਕਿਸ ਤਰ੍ਹਾਂ ਵਹਿੰਦੇ ਰਹੇ ਹੈ। ਵੀਡੀਓ ਬਹੁਤ ਬਣਦੀ ਹੈ ਪਰ ਫੋਟੋਗ੍ਰਾਫੀ ਬਹੁਤ ਘੱਟ ਲੋਕ ਕਰਦੇ ਹੈ। ਜੇ ਕਰਦਾ ਕੋਈ ਆਪਣੀ ਸੈਲਫੀ ਖਿੱਚੀ ਕਿਸੇ ਨੇ ਆਪਦੇ ਪੇਜ 'ਤੇ ਜਾਂ ਆਪਦੇ ਰਿਸ਼ਤੇਦਾਰ ਨੂੰ ਭੇਜਤੀ, ਪਰ ਦੂਸਰੀ ਫੋਟੋਗ੍ਰਾਫੀ ਨਹੀਂ ਕਰਦਾ। ਮੈਂ ਦਿੱਲੀ ਬੜੀ ਫੋਟੋਗ੍ਰਾਫੀ ਕੀਤੀ ਹੈ, ਕੌਮੀ ਇਨਸਾਫ ਮੋਰਚੇ 'ਤੇ ਕੀਤੀ ਹੈ, ਹੋਰ ਮੋਰਚੇ ਜਿੱਥੇ ਵੀ ਲੱਗਦੇ ਜਾਂਦਾ ਮੈਂ, ਅਤੇ ਸ਼ੰਭੂ ਵੀ ਰਿਹਾ ਕਾਫੀ 5-4 ਮਹੀਨੇ ਲਾਏ ਆ ਪਿੱਛੇ ਗਰਮੀ 'ਚ। ਹੁਣ ਖਨੌਰੀ ਆ, ਹੁਣ ਦੇਖਦੇ ਆ ਮਾਲਕ ਸੇਵਾ।
ਬਾਪੂ ਜੀ, ਪ੍ਰੋਫੈਸ਼ਨ ਸੀ ਤੁਹਾਡਾ ਫੋਟੋਗ੍ਰਾਫੀ?
ਕੁਛ ਸਮਾਂ ਸੀ, ਫਿਰ ਛੱਡਤਾ ਸੀ ਮੈਂ ਕੰਮ, ਮੇਰਾ ਐਕਸੀਡੈਂਟ ਹੋ ਗਿਆ ਸੀ, ਮੇਰੇ ਲੱਤ ਟੁੱਟ ਗਈ ਸੀਗੀ, ਫਿਰ ਉਹ ਤੋਂ ਬਾਅਦ ਨਹੀਂ ਸੀ ਮੈਂ ਕਰਿਆ ਵੀ 20-22 ਸਾਲ ਮੈਂ ਕੈਮਰਾ ਨਹੀਂ ਚੱਕਿਆ। ਉਹ ਤਾਂ ਮੋਰਚੇ ਨੇ, ਦਿੱਲੀ ਮੋਰਚੇ ਨੇ ਚੁਕਾਇਆ ਦੁਬਾਰੇ। ਫਿਰ ਉੱਥੋਂ ਤੁਹਾਨੂੰ ਦੱਸਿਆ ਨੇ ਵੀ ਕੁਝ ਤਸਵੀਰਾਂ ਉੱਥੇ ਐਸੀਆਂ ਸੀ ਜਿਹੜੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਵੀ ਲਾਈਕ ਕਰੀਆਂ ਸੀ, ਉੱਥੋਂ ਮੇਰਾ ਉਤਸ਼ਾਹ ਵੱਧਦਾ ਰਿਹਾ ਥੋੜ੍ਹਾ ਜਿਹਾ। ਬਾਕੀ ਤੁਹਾਡੇ ਵਰਗੇ ਪੱਤਰਕਾਰ, ਕਿਉਂਕਿ ਦਿੱਲੀ ਵੀ ਮੈਂ ਇੱਕ ਲਾਇਬ੍ਰੇਰੀ 'ਚ ਰਹਿੰਦਾ ਹੁੰਦਾ ਸੀ, ਗੁਰਦੀਪ ਸਿੰਘ ਸੀ ਮੁੰਡਾ ਯੂਨੀਵਰਸਿਟੀ ਦਾ, ਉਹਦੀ ਲਾਇਬ੍ਰੇਰੀ 'ਚ ਰਹਿੰਦਾ। ਹਾਂ, ਉੱਥੇ ਮੇਰੇ ਕੋਲ ਸਾਰੇ ਪੱਤਰਕਾਰ ਜਾਂਦੇ, ਜਿਵੇਂ ਹੁਣ ਇੱਥੇ ਭਾਨੇ ਕੋਲੇ ਸਾਡੇ ਇੱਥੇ ਜਿੰਨੇ ਆਉਂਦੇ ਆ ਪੱਤਰਕਾਰ ਹੀ ਆਉਂਦੇ ਆ, ਬਗੈਰ ਪੱਤਰਕਾਰ ਤੋਂ ਬੰਦਾ ਨਹੀਂ ਆਉਂਦਾ ਉਰੇ। ਇੱਥੋਂ ਹੀ ਮੇਰੇ ਦਿਮਾਗ 'ਚ ਆਈ, ਕਿਉਂਕਿ ਬੇਬੇ ਦੀ ਰਸੋਈ ਤੋਂ ਹੀ ਮੇਰੇ ਦਿਮਾਗ 'ਚ Bhane Di Rasoe ਆਈ। ਬੇਬੇ ਦੀ ਰਸੋਈ 'ਚ ਵੀ ਮੈਂ ਰੋਟੀ ਖਾਂਦਾ ਰਿਹਾ ਦਿੱਲੀ। ਉੱਥੇ ਮੁੰਡਾ ਜਰਨੈਲ ਹੁੰਦਾ, ਉਹ ਵੀ ਇਹਦੇ ਵਾਂਗੂ ਬੜੀ ਸੇਵਾ ਕਰਦਾ ਮੁੰਡਾ ਉਹ। ਜਦੋਂ ਜਾਣਾ ਉਹਨੇ ਵਿਚਾਰੇ ਨੇ ਜੋ ਕੁਛ ਬਣਿਆ ਹਾਜ਼ਰ ਹੋਣਾ ਉਹਨੇ ਦੇਣਾ, ਚਾਹੇ ਰਾਤ ਦੇ 2 ਵਜੇ ਹੈ ਚਾਹੇ ਦਿਨ ਵਜੇ। ਸਾਰੀ ਦਿਹਾੜੀ ਆਪਣਾ ਪੱਤਰਕਾਰ ਭਾਈਚਾਰਾ ਥੱਕ ਜਾਂਦਾ, ਤੁਰਿਆ ਫਿਰਦਾ, ਕੰਮ ਕਰਦਾ। ਕੈਮਰਾਮੈਨ ਤਾਂ ਖਾਸ ਕਰਕੇ, ਕਿਉਂਕਿ ਖੜ੍ਹਨਾ ਪੈਂਦਾ ਜ਼ਿਆਦਾ ਉਹਨਾਂ ਨੂੰ, ਐਂਕਰ ਤਾਂ ਬੋਲ ਕੇ ਵਿਚਾਰਾ ਪਾਸੇ ਹਟ ਜਾਂਦਾ। ਅਤੇ ਉਹਦੇ ਕਰਕੇ ਮੁੰਡੇ ਨੇ ਬੜੇ ਵਧੀਆ ਬਈ ਮੈਨੂੰ ਚੰਗਾ ਲੱਗਿਆ ਇਹਦਾ, ਜਦੋਂ ਇਹ ਇੱਥੇ ਆ ਕੇ ਮੈਂ ਵੇਖਿਆ ਮਾਹੌਲ। ਅਤੇ ਬਾਕੀ ਫਿਰ ਮੇਰਾ ਖਿਆਲ ਯਾਰ ਦਿੱਲੀ ਉੱਥੇ ਵੀ ਹੈ ਨਹੀਂ ਸੀਗੀ ਸਪੈਸ਼ਲ ਪੱਤਰਕਾਰਾਂ ਵਾਸਤੇ, ਉੱਥੇ ਵੀ ਕੋਈ ਰਸੋਈ ਹੈ ਨਹੀਂ ਸੀ।
ਬਾਪੂ ਜੀ, ਬਗੈਰ ਲਾਲਚ ਤੋਂ ਕਿਸੇ ਕੰਮ ਨੂੰ ਕਰਨਾ ਇੱਕ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਭਾਨਾ ਵੀਰਾ ਬਿਨਾਂ ਕਿਸੇ ਲਾਲਚ ਤੋਂ ਇੱਥੇ Bhane Di Rasoe ਬਣਾਈ ਬੈਠਾ ਹੈ, ਬਾਹਰ ਬਿਨਾਂ ਕਿਸੇ ਲਾਲਚ ਤੋਂ ਡਾਕਟਰ ਦਵਾਈਆਂ ਦੇਈ ਜਾਂਦੇ ਨੇ, ਉਸ ਤੋਂ ਬਾਹਰ ਬਿਨਾਂ ਕਿਸੇ ਲਾਲਚ ਤੋਂ ਲੰਗਰ ਚੱਲੀ ਜਾਂਦੇ ਨੇ। ਤੁਸੀਂ ਬਿਨਾਂ ਕਿਸੇ ਲਾਲਚ ਤੋਂ ਲੱਖਾਂ ਰੁਪਏ ਦਾ ਕੈਮਰਾ ਚੱਕ ਕੇ ਆਪਣੇ ਹੱਥ ਦੇ ਵਿੱਚ ਸਪੈਸ਼ਲ ਟਾਈਮ ਕੱਢ ਕੇ, ਮੈਨੂੰ ਲੱਗਦਾ ਖੁਦ ਖਰਚਾ ਕਰਕੇ ਆਉਂਦੇ ਹੋਵੋਗੇ। ਇਹ ਇੱਕ ਸਿੱਖ ਦੇ ਵਿੱਚ ਇਹ ਚੀਜ਼ਾਂ ਕਿੱਥੋਂ ਆ ਜਾਂਦੀਆਂ ਨੇ?
ਦੇਖੋ, ਸਾਡੇ ਪੰਜਾਬ ਦੀ ਮਿੱਟੀ ਦੇ ਵਿੱਚ ਕੁਝ ਐਸਾ ਮੈਨੂੰ ਨਹੀਂ ਪਤਾ ਕੀ ਹੈ, ਜੇ ਜਿੱਥੇ ਵੀ ਜੰਗ ਲੜਦੀ ਹੈ ਉਹਦੇ ਵਿੱਚ ਕੁਝ ਫੌਜੀ ਨਿਰਸਵਾਰਥ ਹੁੰਦੇ ਆ, ਸਵਾਰਥੀ ਨਹੀਂ ਹੁੰਦੇ ਸਾਰੇ ਵੀ ਸਾਰੇ ਤਨਖਾਹਾਂ ਲੈਣ ਵਾਲੇ ਹੈ, ਕੁਝ ਬਗੈਰ ਤਨਖਾਹਾਂ ਤੋਂ ਵੀ ਆਪਦਾ ਸਰੀਰ ਵਾਰਨ ਵਾਲੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਦਰਦ ਹੁੰਦਾ ਆਪਣੇ ਲੋਕਾਂ ਦਾ, ਆਉਣ ਵਾਲੇ ਪੀੜ੍ਹੀ ਦਾ ਦਰਦ ਹੁੰਦਾ ਹੈ। ਸਾਡੇ ਮੌਜੂਦ ਹਾਲਾਤ ਐਸੇ ਹੋਏ ਵੇ ਆ ਪੰਜਾਬ 'ਚ ਵੀ ਜਿਹੜੇ ਕਿ ਬਹੁਤ ਹੀ ਖਤਰਨਾਕ ਆ ਸਾਡੇ ਆਉਣ ਵਾਲੀ ਪੀੜ੍ਹੀ ਲਈ।
ਅਸੀਂ ਉਹਦੀ ਲੜਾਈ ਲੜਦੇ ਹਾਂ ਪੁੱਤ, ਉਹ ਲੜੀ ਜਾਂਦੇ ਹਾਂ, ਜੰਗ 'ਚ ਹਿੱਸਾ ਪਾਈ ਜਾਂਦੇ ਹਾਂ, ਜਿੰਨਾ ਕੁ ਤਿਲ ਫੁੱਲ ਪੈਂਦਾ, ਚਾਹੇ ਥੋੜ੍ਹਾ ਹੀ ਪੈਂਦਾ, ਪਾ ਰਹੇ ਹਾਂ।
ਬਾਪੂ ਜੀ, ਜਦੋਂ ਅਸੀਂ ਜੰਗ ਦੇ ਮੈਦਾਨ ਦੇ ਵਿੱਚ ਤੁਸੀਂ ਹੈਗੇ ਹੋ ਹਨਾ, ਇਹ ਜੰਗ ਸਾਡੀ ਪੁਰਾਣੀ ਚੱਲਦੀ ਆਉਂਦੀ ਹੈ ਤੇ ਅੱਜ ਵੀ ਸਾਡੇ ਕਿਸਾਨ ਲੜ ਰਹੇ ਨੇ। ਜਗਦੀਸ਼ ਸਿੰਘ ਡੱਲੇਵਾਲ ਜੀ ਅੱਜ ਭੁੱਖ ਹੜਤਾਲ ਤੇ ਬੈਠੇ ਨੇ। ਫੋਟੋਆਂ ਖਿੱਚਦੇ ਹੋ ਤੁਸੀਂ, ਦੇਖਣਾ ਬੜਾ ਔਖਾ ਹੋ ਜਾਂਦਾ ਹੈ ਜਦੋਂ ਫੋਟੋ, ਕਈ ਵਾਰ ਬਹੁਤ ਸਾਰੀ ਇੱਦਾਂ ਫੋਟੋਆਂ ਹੋਣਗੀਆਂ ਜੋ ਅੱਜ ਵੀ ਤੁਹਾਡੇ ਦਿਮਾਗ ਦੇ ਵਿੱਚ ਛਪੀਆਂ ਹੋਈਆਂ ਨੇ। ਜੇ ਕੋਈ ਇੱਦਾਂ ਦੀ ਗੱਲ ਸਾਡੇ ਨਾਲ ਸਾਂਝੀ ਕਰਨਾ ਚਾਹੋ ਤਾਂ ਕਿ ਯਾਰ ਉਹ ਚੀਜ਼ ਅੱਜ ਵੀ ਮੇਰੇ ਦਿਮਾਗ 'ਚ ਹੈ, ਮੈਂ ਫੋਟੋ ਖਿੱਚੀ ਸੀ, ਸਭ ਤੋਂ ਵਧੀਆ ਫੋਟੋ, ਜਾਂ ਕੁਛ ਵੀ ਜੋ ਤੁਸੀਂ ਸਾਂਝਾ ਕਰਨਾ ਚਾਹੋ।
ਹੁੰਦੇ ਆ ਕੁਝ ਕੁਝ ਤਸਵੀਰਾਂ ਐਸੀਆਂ ਹੁੰਦੀਆਂ, ਬਜ਼ੁਰਗਾਂ ਦੀਆਂ ਹੁੰਦੀਆਂ, ਉਹਨਾਂ ਦਾ ਚਿਹਰਾ ਬੋਲ ਕੇ ਦੱਸਦਾ ਹੁੰਦਾ ਵੀ ਉਹ ਕਿਹੜੇ ਹਾਲਾਤਾਂ ਦੇ ਵਿੱਚ ਹੈ। ਕੁਝ ਤਸਵੀਰਾਂ ਮੈਨੂੰ ਵੀ ਹਾਰਟ ਕਰਦੀਆਂ ਹੁੰਦੀਆਂ। ਮੈਂ ਦਿੱਲੀ ਮੋਰਚੇ 'ਤੇ ਇਹ ਗੱਲ ਬਹੁਤ ਵਾਰੀ ਕਹੀ ਹੈ। ਉੱਥੇ ਮੈਂ ਸਾਈਕਲ 'ਤੇ ਜ਼ਿਆਦਾ ਘੁੰਮਦਾ ਹੁੰਦਾ ਸੀ, ਪਰ ਸਟਾਰਟਿੰਗ ਦੇ ਵਿੱਚ ਮੈਂ ਪੈਦਲ ਚੱਲਦਾ ਹੁੰਦਾ, ਥੱਕ ਜਾਂਦਾ। ਤਾਂ ਮੈਂ ਇੱਕ ਟਰਾਲੀ ਦੇ ਉੱਪਰ ਬੈਠ ਗਿਆ, ਉਹਨਾਂ ਨੂੰ ਮੁੰਡਿਆਂ ਨੂੰ ਕਿਹਾ ਮੈਂ ਬੈਠ ਜਾ, ਉਹ ਕਹਿੰਦੇ ਬਹਿ ਜਾਓ। ਇੱਕ ਸਤਯੁਗ ਕਹਿਣਾ ਹੁੰਦਾ ਦਿੱਲੀ ਵਾਲੇ ਮੋਰਚੇ ਨੂੰ ਮੈਂ, ਉਹਦਾ ਕਾਰਨ ਹੈ ਉੱਥੇ ਤੁਹਾਨੂੰ ਕਿਸੇ ਕੋਲੇ ਵਗ ਜਾਂਦੇ ਸੀ ਵੀ ਲਗਭਗ ਮੇਰਾ ਖਿਆਲ ਆ ਵੀ ਕੋਈ ਜਵਾਬ ਨਹੀਂ ਸੀ ਦਿੰਦਾ ਕਿਸੇ ਚੀਜ਼ ਨੂੰ। ਕੋਈ ਦੁਸ਼ਟ ਬੁੱਧੀ ਵਾਲਾ ਤਾਂ ਹੋਵੇ ਜਿਹੜਾ ਜਵਾਬ ਦੇ ਦੇ, ਪਰ ਦਿੰਦਾ ਨਹੀਂ ਸੀ ਕੋਈ। ਉਹ ਕਹਿੰਦੇ ਬੈਠ ਜਾ ਬਾਬਾ। ਮੈਂ ਉਹਨਾਂ ਕੋਲੇ ਬੈਠਾ, 7 ਮਹੀਨੇ ਉਹ ਟਰਾਲੀ ਦੇ ਵਿੱਚ ਰਿਹਾ, ਮੇਰਾ ਇੰਨਾ ਪ੍ਰੇਮ ਹੋ ਗਿਆ ਉਹਨਾਂ ਨਾਲ। ਉੱਥੇ ਇੱਕ ਤਸਵੀਰ ਬਣਾਈ ਸੀ ਮੈਂ, ਮੁੰਡਾ ਰੋਪੜ ਦਾ ਸੀ, ਬਾਅਦ ਦੇ ਵਿੱਚ ਤਾਂ ਉਹ ਮੁੰਡੇ ਨੇ ਮੈਨੂੰ ਭਾਲ ਕੇ ਪਤਾ ਕਰਿਆ ਵੀ ਕੌਣ ਹੈ ਬਾਬਾ ਇਹ। ਉਹਦੀ ਤਸਵੀਰ ਬਹੁਤ ਖੂਬਸੂਰਤ ਬਣੀ ਸੀ। ਹੈਪੀ ਗਿੱਲ ਨਾਮ ਆ ਉਹਦਾ ਮੁੰਡੇ ਦਾ, ਬਾਅਦ 'ਚ ਮੇਰਾ ਮਿੱਤਰ ਬਣਿਆ ਉਹ, ਬੜਾ ਪਿਆਰ ਕਰਦਾ ਮੈਨੂੰ ਉਹ।
ਬਾਪੂ ਜੀ, ਜਦੋਂ ਤੁਸੀਂ ਤੁਰਦੇ ਹੋ ਨਾ, ਤੁਹਾਡੀ ਲੱਤ 'ਚ ਥੋੜ੍ਹੀ ਜਿਹੀ ਪ੍ਰੋਬਲਮ ਹੈ। ਇਹ ਜਦੋਂ ਅਸੀਂ ਇਸ ਉਮਰ ਦੇ ਵਿੱਚੋਂ ਪਹੁੰਚ ਜਾਂਦੇ ਹਾਂ ਤਾਂ ਸਾਡਾ ਜੀ ਕਰਦਾ ਕਿ ਅਸੀਂ ਬੈੱਡ ਦੇ ਉੱਤੇ ਬਹਿ ਕੇ ਆਰਾਮ ਕਰੀਏ, ਅਸੀਂ ਏਸੀ ਦੇ ਵਿੱਚ ਹੋਈਏ, ਪੱਖੇ ਦੇ ਨੀਚੇ ਬੈਠੀਏ। ਫਿਰ ਉਹ ਕਿਹੜੀ ਇੱਕ ਪਾਵਰ ਹੈ ਜਾਂ ਕਿਹੜੀ ਇੱਕ ਤਾਕਤ ਹੈ ਜਿਹੜੀ ਇਸ ਮੋਰਚੇ 'ਤੇ ਲਿਆ ਕੇ ਫਿਰ ਤੋਂ ਤੁਹਾਨੂੰ ਮਜਬੂਰ ਕਰਦੀ ਹੈ ਕਿ ਨਹੀਂ ਯਾਰ, ਜੋ ਵੀ ਇੱਥੇ ਹੋ ਰਿਹਾ ਮੈਂ ਉਹਦੀਆਂ ਸਾਰੀਆਂ ਫੋਟੋਆਂ ਖਿੱਚਣੀਆਂ ਨੇ ਤੇ ਉਹਦਾ ਵੀ ਇੱਕ ਇਤਿਹਾਸ ਸਿਰਜਿਆ ਜਾਵੇ ਤਾਂ ਕਿ ਇਸ ਚੀਜ਼ ਨੂੰ ਸਾਂਭਿਆ ਜਾ ਸਕੇ?
ਪੁੱਤਰ, ਮੰਜੇ 'ਤੇ ਬਿਮਾਰ ਹੋ ਕੇ ਮਰਨ ਨਾਲੋਂ ਤੁਸੀਂ ਆਪਣੇ ਲੋਕਾਂ ਲਈ ਕੁਝ ਕਰਕੇ ਮਰੋਗੇ ਤਾਂ ਤੁਹਾਨੂੰ ਚੰਗੀ ਗੱਲ ਹੈ। ਕੁਝ ਚੰਗਾ ਬੀਜੋਗੇ, ਉਹ ਕੁਦਰਤ ਉਹਦਾ ਚੰਗਾ ਹੀ ਫਲ ਦੇਊਗੀ। ਬਸ ਮੇਰੀ ਤਾਂ ਇਹ ਸੋਚ ਹੈ, ਮੈਂ ਕੁਝ ਚੰਗਾ ਬੀਜਣ ਦੀ ਕੋਸ਼ਿਸ਼ ਕਰ ਰਿਹਾ। ਸਫਲ ਨਾ ਸਫਲ ਹੋਣਾ ਤਾਂ ਗਰਭ 'ਚ ਪਿਆ ਆਉਣ ਵਾਲਾ ਸਮਾਂ ਦੱਸੂਗਾ, ਪਰ ਫਿਲਹਾਲ ਮੈਂ ਜਿਹੜੀ ਇਹ ਜੰਗ ਲੜ ਰਿਹਾ ਹੈਂਡੀਕੈਪਟ ਹੋਣ ਦੇ ਬਾਵਜੂਦ, ਕਿਉਂਕਿ ਮੈਂ ਹੁਣ ਡਾਂਗ ਸੋਟੀ ਨਾਲ ਨਹੀਂ ਲੜ ਸਕਦਾ ਪੁੱਤ ਕਿਸੇ ਨਾਲ, ਕਮਜ਼ੋਰ ਵਿਅਕਤੀ ਹਾਂ ਮੈਂ, ਪਰ ਮੈਂ ਮਾਨਸਿਕ ਤੌਰ ਤੋਂ ਪਾਵਰ 'ਚ ਆ। ਮੇਰੀ ਜਿਹੜੀ ਕਲਾ ਹੈ ਸੱਚੇ ਪਾਤਸ਼ਾਹ ਨੇ ਦਿੱਤੀ ਹੈ, ਉਹਦਾ ਇਸਤੇਮਾਲ ਮੈਂ ਕਰਦਾ ਇਸ ਚੀਜ਼ ਲਈ। ਬਸ ਆਹੀ ਮੇਰਾ।
ਤਾਂ ਉਹ ਭਾਨੇ ਵੀਰ ਦੀ ਟੀਮ ਤੋਂ ਵੀ ਬਾਈ ਸਾਡੇ ਨਾਲ ਮੌਜੂਦ ਨੇ। ਬਾਈ, ਕਿਵੇਂ ਦੇਖਦੇ ਹੋ, ਕੰਮ ਕਰ ਰਹੇ ਹੋ ਬਾਈ ਦੇ ਨਾਲ ਮਿਲ ਕੇ, ਸੇਵਾ ਕਰ ਰਹੇ ਹੋ, ਬਾਈ ਦੀ ਸੇਵਾ ਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਸੇਵਾ ਤਾਂ ਸਾਰੇ ਨਿਭਾ ਰਹੇ ਆ ਇਸ ਅੰਦੋਲਨ ਦੇ ਵਿੱਚ, ਕਿਉਂਕਿ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵਰਗੇ ਆਗੂ 140 ਕਰੋੜ ਲੋਕਾਂ ਦੀ ਫਿਕਰ ਕਰਕੇ ਤੇ ਆਪਣੀ ਜਾਨ ਦਾਅ ਤੇ ਲਾ ਕੇ ਬੈਠੇ ਹੋਣ। ਜਿਵੇਂ ਭਾਨਾ ਵੀਰ ਹੈ, ਭਾਨਾ ਵੀਰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜਿੱਥੇ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੀ ਜੰਗ ਹੋਈ, ਉਸ ਪਵਿੱਤਰ ਨਗਰ, ਉਸ ਪਵਿੱਤਰ ਜ਼ਿਲ੍ਹੇ ਦੇ ਪਿੰਡ, ਖੂਬਸੂਰਤ ਪਿੰਡ ਸੱਕਾਂ ਵਾਲੀ ਤੋਂ ਆਉਂਦਾ। ਉਹ ਸੱਕਾਂ ਵਾਲੀ ਪਿੰਡ ਇਹਨਾਂ ਨੇ ਪਿੰਡ ਨੇ ਰਲ ਕੇ, ਇਹਨਾਂ ਦੇ ਸਰਪੰਚ ਨੇ ਰਲ ਕੇ, ਸਾਡੇ ਵਧੀਆ ਮਿੱਤਰ ਹੈ ਚਰਨਜੀਤ ਜੀ, ਇੰਨਾ ਸੋਹਣਾ ਪਿੰਡ ਬਣਾਇਆ ਕਿ ਮੈਂ ਕਹਿੰਦਾ ਕਿ ਕਿਸੇ ਨੂੰ ਫਰਾਂਸ ਜਾਂ ਸਪੇਨ ਵੇਖਣ ਜਾਣ ਦੀ ਲੋੜ ਨਹੀਂ, ਕਿਸੇ ਨੂੰ ਯੂਰਪ ਵੇਖਣ ਜਾਣ ਦੀ ਲੋੜ ਨਹੀਂ, ਇੱਥੇ ਦਰਸ਼ਨ ਕਰੋ ਇਹਨਾਂ ਦੇ ਪਿੰਡ ਦੇ। ਤੇ ਹਰ ਇੱਕ ਪਿੰਡ, ਹਰ ਇੱਕ ਸ਼ਹਿਰ, ਹਰ ਇੱਕ ਕਸਬਾ, ਹਰ ਇੱਕ ਜਗ੍ਹਾ ਇੱਕ ਵਿਲੱਖਣਤਾ ਰੱਖਦੀ ਹੁੰਦੀ ਹੈ, ਇੱਕ ਵੱਖਰੀ ਪਛਾਣ ਰੱਖਦੀ ਹੁੰਦੀ ਹੈ। ਮੈਂ ਗੰਗਸਰ ਜੈਤੋ ਦੀ ਉਸ ਧਰਤੀ ਤੋਂ ਆਉਣਾ ਜਿਹੜੀ ਜੈਤੋ ਨੂੰ ਮੋਰਚੇ ਦੇ ਨਾਂ ਨਾਲ ਲੋਕ ਜਾਣਦੇ। ਸਾਡੇ ਮਰਹੂਮ ਗੀਤਕਾਰ ਗਜ਼ਲਗੋ ਦੀਪਕ ਜਤੋਈ ਸਾਹਿਬ ਹੋਏ ਆ, ਉਹਨਾਂ ਨੇ ਬੜੀਆਂ ਖੂਬਸੂਰਤ ਲਾਈਨਾਂ ਉਹਨਾਂ ਨੇ ਲਿਖੀਆਂ। ਉਹ ਕਹਿੰਦੇ, ਅਰਾਈਆ ਤੂੰ ਰੁਕਣਾ, ਕਿਉਂਕਿ ਨਿੱਤ ਦੇ ਮੁਸਾਫਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਇਹ ਚੰਦ, ਇਹ ਤਾਰੇ, ਇਹ ਸੂਰਜ, ਇਹ ਹਵਾ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਲਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ, ਉਹ ਸੁੱਕਦੇ ਨਹੀਂ ਹੁੰਦੇ। ਜਿਨ੍ਹਾਂ ਹਥੇਲੀ ਤੇ ਰੱਖੀ ਹੋਈ ਹੈ ਉਹ ਜ਼ਮਾਨੇ ਨੂੰ ਝੁਕਾਉਂਦੇ ਹੈ, ਝੁਕਦੇ ਨਹੀਂ ਹੁੰਦੇ। ਅਸੀਂ ਖੁਸ਼ਕਿਸਮਤ ਹੈ ਕਿ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵਰਗੀ ਉਸ ਰੂਹ, ਉਸ ਸ਼ਖਸੀਅਤ ਨੂੰ ਸਮਰਪਿਤ ਹੈ। ਅਸੀਂ ਸਮਰਪਿਤ ਹਾਂ ਉਹਨਾਂ ਨੂੰ। ਜਿੰਨੇ ਬੈਠੇ ਆ ਨਾ, ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਕਿ ਇੱਕ ਵਾਰ ਫਿਰ ਤੁਸੀਂ ਫਰੇਮ ਕਰ ਦਿਓ ਸਾਰੇ ਚਿਹਰੇ। ਅਸੀਂ ਸਮਰਪਿਤ ਹਾਂ ਸਰਦਾਰ ਡੱਲੇਵਾਲ ਸਾਹਿਬ ਨੂੰ। ਸਾਨੂੰ ਕੋਈ ਇਸ ਚੀਜ਼ ਨਾਲ ਨਹੀਂ ਹੈਗਾ ਕਿ ਸਾਨੂੰ ਕੋਈ ਜਾਣਦਾ ਹੋਵੇ, ਸਾਨੂੰ ਇਹ ਨਹੀਂ ਹੈਗਾ ਕਿ ਸਾਡੀ ਕੋਈ ਪਕੜ ਹੋਵੇ, ਕੋਈ ਚੌਧਰ ਹੋਵੇ। ਅਸੀਂ ਸਮਰਪਿਤ ਹਾਂ ਉਹਨਾਂ ਨੂੰ। ਜਦੋਂ ਤੱਕ ਸਰਦਾਰ ਡੱਲੇਵਾਲ ਸਾਹਿਬ ਹੈ ਸਿੱਧੂਪੁਰ ਜਥੇਬੰਦੀ ਦੀ ਅਗਵਾਈ ਕਰ ਰਹੇ, ਉਦੋਂ ਤੱਕ ਅਸੀਂ ਹਾਂ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਲੋਭ ਤੋਂ। ਤੇ ਸਭ ਤੋਂ ਪਹਿਲਾਂ ਮੈਂ ਅੰਦਰੋਂ ਕੁਛ ਮਤਲਬ ਇਸ ਤਰ੍ਹਾਂ ਦਾ ਹੁੰਦਾ ਕਿ ਹੋ ਸਕਦਾ ਅੱਖਾਂ ਨਮ ਹੋ ਜਾਣ ਜਦੋਂ ਡੱਲੇਵਾਲ ਸਾਹਿਬ ਵਰਗਾ ਆਗੂ ਜਿਹੜਾ ਦੁਨੀਆ ਦੀ ਖਾਤਰ ਬੈਠਾ ਹੋਵੇ ਨਾ, ਤੇ ਲੋਕ ਫਿਰ ਵੀ ਉੱਥੇ ਜਿਹੜਾ ਉਹ ਅੰਕੜਿਆਂ ਦੀ ਗਿਣਤੀ ਦੇ ਵਿੱਚ ਪਏ ਹੋਣ, ਜੋੜ ਤੋੜ ਦੇ ਵਿੱਚ ਪਏ ਹੋਣ, ਤਾਂ ਇੱਕ ਇਸ ਤਰ੍ਹਾਂ ਦਾ ਵਲਵਲਾ, ਇੱਕ ਇਸ ਤਰ੍ਹਾਂ ਦੀ, ਮੈਂ ਕਹਿੰਦਾ ਕਿ ਮੈਂ ਸਿੱਧੇ ਸ਼ਬਦਾਂ 'ਚ ਕਹਾਂ, ਨਫ਼ਰਤ ਇਸ ਤਰ੍ਹਾਂ ਦੀ ਉੱਠਦੀ ਹੈ ਕਿ ਯਾਰ ਤੁਸੀਂ ਕਿਹੜੀਆਂ ਸੋਚਾਂ, ਕਿਹੜੇ ਵਿਚਾਰਾਂ 'ਚ ਪਏ ਹੋ। ਪਹਿਲੀ ਗੱਲ ਤਾਂ ਮੈਂ ਸਾਰੀ ਦੁਨੀਆ ਨੂੰ ਇਹ ਬੇਨਤੀ ਕਰੂੰਗਾ ਕਿ ਅਰਦਾਸ ਕਰਿਓ ਕਿ ਇਹ ਮੋਰਚਾ ਬੇਸ਼ੱਕ ਕੱਲ੍ਹ ਨੂੰ ਫਤਿਹ ਹੋ ਜੇ ਤੇ ਬੇਸ਼ੱਕ ਇਹ ਸਾਲ ਚੱਲੇ, ਬੇਸ਼ੱਕ ਇਹ 100 ਸਾਲ ਚੱਲੇ। ਪਹਿਲੀ ਗੱਲ ਤਾਂ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ, ਬਾਬਾ ਦੀਪ ਸਿੰਘ ਸਾਹਿਬ ਸਾਨੂੰ ਸਰਦਾਰ ਡੱਲੇਵਾਲ ਸਾਹਿਬ ਨਾਲ ਤੇ ਇਸ ਮੋਰਚੇ ਨਾਲ ਜੋੜੀ ਰੱਖਣ, ਸਾਨੂੰ ਹਿੰਮਤ ਬਖਸ਼ਣ। ਅਸੀਂ ਇਸੇ ਤਰ੍ਹਾਂ ਜਿਵੇਂ ਇੱਥੇ ਆਪਾਂ ਬੈਠੇ ਹਾਂ Bhane Di Rasoe ਦੇ ਵਿੱਚ, ਇਸ ਤਰ੍ਹਾਂ ਆਪੋ ਆਪਣੀ ਥਾਂ ਤੇ ਸੇਵਾ ਕਰਦੇ ਰਹੀਏ। ਤੇ ਸਰਦਾਰ ਡੱਲੇਵਾਲ ਸਾਹਿਬ ਜਿਵੇਂ ਡਾਕਟਰੀ ਰਿਪੋਰਟਾਂ ਆਉਂਦੀਆਂ ਤਾਂ ਕਈ ਵਾਰੀ ਰੂਹ ਕੰਬ ਜਾਂਦੀ ਹੈ ਸੁਣ ਕੇ, ਕਿਉਂਕਿ ਡਾਕਟਰ ਸਵੈਮਾਨ ਸਿੰਘ ਦੀ ਟੀਮ ਹੈ, ਹੈ ਨਾ, ਇੱਥੇ ਸਾਡੇ ਰਸੋਈ ਦੇ ਬੈਕ ਸਾਈਡ ਤੇ ਉਹਨਾਂ ਦੀ ਡਾਕਟਰਾਂ ਦੀ ਟੀਮ ਹੈ ਇੱਕ ਵੱਡੀ। ਉਹ ਜਦੋਂ ਸਾਡੇ ਨਾਲ ਪਰਸਨਲੀ ਵੀ ਬੈਠਦੇ ਆ ਨਾ, ਕਿਉਂਕਿ ਰਸੋਈ ਦੇ ਵਿੱਚ ਡਾਕਟਰ ਸਾਹਿਬਾਨ ਆਉਂਦੇ ਆ, ਇੱਥੇ ਪੱਤਰਕਾਰ ਸਾਹਿਬਾਨ ਤੁਹਾਡੇ ਵਰਗੇ ਸਾਰੇ ਭਰਾ ਆਉਂਦੇ ਆ, ਜਦੋਂ ਬੈਠਦੇ ਨਾ ਪਰਸਨਲੀ ਵੀ ਗੱਲ ਕਰਦੇ ਆ, ਤਾਂ ਉਦੋਂ ਇੱਕ ਵਾਰੀ ਆਖਰ ਅਸੀਂ ਮਨੁੱਖ ਹੈ, ਹਨਾ, ਇਨਸਾਨ ਹੈ, ਕਦੇ ਕਦੇ ਦਿਮਾਗ ਨੈਗੇਟਿਵ ਚਲਾ ਜਾਂਦਾ। ਜਦੋਂ ਨੈਗੇਟਿਵ ਜਾਂਦਾ ਨਾ ਤਾਂ ਉਦੋਂ ਸੋਚੀਦਾ ਵੀ ਨਹੀਂ, ਐ ਨਹੀਂ ਹੋਣਾ ਚਾਹੀਦਾ। ਉਹਦੇ ਵਾਸਤੇ ਮੈਂ ਕਹਿੰਦਾ ਕਿ ਸਾਰੀ ਦੁਨੀਆ ਅਰਦਾਸ ਕਰੇ ਕਿ ਮੋਰਚਾ ਬੇਸ਼ੱਕ 100 ਸਾਲ ਚੱਲਦਾ ਰਹੇ, ਕਿਉਂਕਿ 140 ਕਰੋੜ ਲੋਕਾਂ ਦੀ ਲੜਾਈ ਲੜ ਰਹੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਤੇ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਰੱਖਣ, ਤੇ ਇਸੇ ਤਰ੍ਹਾਂ ਉਹ ਜਿਹੜਾ ਆਪਣੇ ਲੋਕਾਂ ਦੀ ਅਗਵਾਈ ਕਰਦੇ ਰਹਿਣ। ਤੇ ਇੱਥੇ ਜਿਹੜੀ ਗੱਲਬਾਤ ਹੈ, ਇੱਥੇ ਤਾਂ ਫਿਰ ਅਸੀਂ ਖੁਸ਼ਕਿਸਮਤ ਹੈ ਕਿ ਪਹਿਲੀ ਗੱਲ ਆਪਣੇ ਲੋਕਾਂ ਦੀ ਸਰਦਾਰ ਡੱਲੇਵਾਲ ਸਾਹਿਬ ਵਰਗੇ ਇੱਕ ਰੂਹ ਦੇ ਜ਼ਰੀਏ ਅਸੀਂ ਲੋਕਾਂ ਦੀ ਸੇਵਾ ਅਸੀਂ ਵੀ ਕਰ ਰਹੇ ਹਾਂ। ਇੱਥੇ ਕੱਲੀ ਕੱਲੀ ਇੱਟ ਸੇਵਾ ਕਰ ਰਹੀ ਹੈ, ਬੇਜਾਨ ਚੀਜ਼ਾਂ ਵੀ ਸੇਵਾ ਕਰ ਰਹੀ ਹੈ, ਕਿਉਂਕਿ ਕਿਸੇ ਇੱਟ ਨੂੰ ਚੁੱਕ ਕੇ ਅਸੀਂ ਕਿਸੇ ਤਰਪਾਲ 'ਤੇ ਰੱਖ ਦਿੰਦੇ ਹਾਂ, ਕਿਸੇ ਪੱਲੀ 'ਤੇ, ਕਿਸੇ ਦਰੀ 'ਤੇ ਰੱਖ ਦਿੰਦੇ ਹਾਂ ਨਾ ਕਿ ਇਹ ਉੱਡ ਨਾ ਜਾਵੇ, ਤਾਂ ਉਹ ਸੇਵਾ ਕਰ ਰਹੀ ਹੈ। ਤੇ ਅਸੀਂ ਤਾਂ ਫੇਰ ਸਾਨੂੰ ਤਾਂ ਸਾਹ ਬਖਸ਼ਿਆ ਪਰਮਾਤਮਾ ਨੇ, ਠੀਕ ਹੈ। ਤੇ ਇੱਕ ਸਾਡੇ ਆਗੂ ਹੈ ਸਰਦਾਰ ਡੱਲੇਵਾਲ ਸਾਹਿਬ, ਕਿ ਉਹਨਾਂ ਹੀ ਸਾਹਾਂ ਦੀ ਜਿਹੜੀ ਹੈ ਉਹ ਸ਼ਰਤ ਲਾ ਕੇ ਬੈਠੇ ਆ ਪਰਮਾਤਮਾ ਦੇ ਨਾਲ ਕਿ ਜਾਂ ਤਾਂ ਤੂੰ ਸਾਹ ਲੈ ਲਈ ਤੇ ਜਾਂ ਮੋਰਚਾ ਫਤਿਹ ਕਰਵਾ ਦੀ। ਪਰ ਇੱਥੇ ਸਕੂਨ ਹੈ, ਤੁਹਾਡੇ ਵਰਗੇ ਭਰਾ ਆਉਂਦੇ ਆ ਤੁਹਾਨੂੰ, ਕਿਉਂਕਿ ਪੱਤਰਕਾਰ, ਮੈਂ ਅੱਗੇ ਵੀ ਕਹਿੰਦਾ ਕਿ ਇੱਕ ਪੱਤਰਕਾਰ ਵੀ ਇੱਕ ਸੈਲੀਬ੍ਰਿਟੀ ਹੁੰਦੇ ਆ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੀਡੀਆ ਦਾ ਜ਼ਮਾਨਾ ਹੈ, ਲੋਕ ਦੇਖਣਾ ਚਾਹੁੰਦੇ ਆ ਹਨਾ ਹਰ ਇੱਕ ਬੰਦੇ ਨੂੰ ਜਿਹੜਾ ਵਧੀਆ ਤਰੀਕੇ ਨਾਲ ਵਿਚਰਦਾ ਲੋਕਾਂ ਦੇ ਵਿੱਚ। ਤੇ ਜਦੋਂ ਤੁਹਾਡੇ ਵਰਗੇ ਭਰਾ ਇੱਥੇ ਸਾਡੇ ਕੋਲ ਆ ਕੇ, ਕਈ ਵਾਰੀ ਬੈਠਣ ਨੂੰ ਜਗ੍ਹਾ ਨਹੀਂ ਹੁੰਦੀ ਇਸ ਰਸੋਈ ਦੇ ਵਿੱਚ, 15-15 20-20 ਜਾਣੇ ਜਦੋਂ ਆ ਕੇ, ਜਾਂ ਡਾਕਟਰਸ ਹੋ ਗਏ ਜਾਂ ਪੱਤਰਕਾਰ ਵੀਰ ਹੋ ਗਏ, ਤਾਂ ਇੱਕ ਸਕੂਨ ਮਿਲਦਾ ਮਨ ਨੂੰ ਕਿ ਸੇਵਾ ਕਰ ਰਹੇ ਹਾਂ। ਤੇ ਸੱਚੇ ਪਾਤਸ਼ਾਹ ਅਸੀਂ ਕਹਿੰਦੇ ਸਾਡੀ ਇਹ ਸੇਵਾ ਜਿਹੜੀ ਹੈ ਨਾ, ਕਿਉਂਕਿ ਲੰਗਰ ਤਾਂ ਗੁਰੂ ਨਾਨਕ ਪਾਤਸ਼ਾਹ ਨੇ 20 ਰੁਪਈਆਂ ਦਾ ਚਲਾਇਆ ਸੀ ਤੇ ਦੁਨੀਆ ਦੇ ਵਿੱਚ ਚੱਲਦਾ। ਤੇ ਇਹ ਜਿਹੜੀ ਸੇਵਾ ਇੱਥੇ ਕਰ ਰਹੇ ਨਾ, ਚਾਹ ਪਾਣੀ ਦੀ, ਰੋਟੀ ਦੀ, ਜੋ ਵੀ ਇੱਥੇ ਤੁਹਾਡੇ ਵਰਗੇ ਭਰਾਵਾਂ ਦੀ ਸਾਰਿਆਂ ਦੀ ਕਰ ਰਹੇ ਹਾਂ, ਅਸੀਂ ਕਹਿੰਦੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਉਹ ਸੇਵਾ ਉਸ ਥਾਂ ਪਾਉਣ ਜਿੱਥੇ ਡੱਲੇਵਾਲ ਸਾਹਿਬ ਦੀ ਉਮਰ ਜਿੰਨੀ ਹੋ ਗਈ, ਇਸ ਤੋਂ ਹਜ਼ਾਰਾਂ ਗੁਣਾ ਹੋਰ ਲੰਮੀ ਉਮਰ ਹੋਵੇ, ਤੇ ਮੋਰਚਾ ਫਤਿਹ ਕਰਕੇ ਬਹੁਤ ਵੱਡੇ ਮਾਣ ਦੇ ਨਾਲ, ਕਿਉਂਕਿ ਦੁਨੀਆ 'ਚ ਬਹੁਤ ਵੱਡਾ ਕੱਦ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦਾ, ਕਿਉਂਕਿ ਕੁਛ ਅਵਾਰਡ ਜਿਹੜੇ ਹੁੰਦੇ ਉਹ ਮਰਨ ਉਪਰੰਤ ਦਿੱਤੇ ਜਾਂਦੇ ਆ, ਸ਼ਹਾਦਤਾਂ ਉਪਰੰਤ ਦਿੱਤੇ ਜਾਂਦੇ। ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਰਦਾਰ ਡੱਲੇਵਾਲ ਸਾਹਿਬ ਨੇ ਇਹ ਮੋਰਚਾ 13 ਫਰਵਰੀ 2024 ਤੋਂ ਸ਼ੁਰੂ ਕੀਤਾ ਸੀ ਨਾ, ਉਸੇ ਤਰ੍ਹਾਂ ਇਸ ਮੋਰਚੇ ਨੂੰ ਫਤਿਹ ਕਰਕੇ ਬੈਂਡ ਬਾਜਾਂ ਦੇ ਨਾਲ ਤੇ ਹਾਰਾਂ ਦੇ ਨਾਲ ਲੱਦੇ ਹੋਏ ਸਰਦਾਰ ਡੱਲੇਵਾਲ ਸਾਹਿਬ ਆਪਣੇ ਲੋਕਾਂ ਦੇ ਵਿੱਚ ਸਿਰ ਉੱਚਾ ਕਰਕੇ ਆਪਣੇ ਪਰਿਵਾਰ ਦੇ ਵਿੱਚ ਤੰਦਰੁਸਤੀ ਨਾਲ ਵਾਪਸ ਜਾਣ।